ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ੍ਰੀ ਅਕਾਲ ਤਾਂ ਠੀਕ ਹੈ, ਤੂੰ ਕਿੱਧਰ?
ਮੈਂ ਨਾ ਇਹਨਾਂ ਨੂੰ ਛੱਡਣ ਆਇਆ ਸੀ।
ਮੇਰੇ ਸੱਟ ਲੱਗ ਗਈ, ਕਿਸੇ ਨੇ ਸਕੂਟੀ ਮਾਰਤੀ ਪਿੱਛੋਂ, ਮੁੰਡੇ ਨੇ ਕਿਸੇ ਨੇ, ਤੁਰਿਆ ਆਉਂਦਾ ਸੀ।
ਤੇ ਫੋਨ ਆ ਨਹੀਂ ਕੋਲ, ਫੋਨ ਨਹੀਂ ਕਰ ਸਕਦੀ?
ਵੀਰ ਜੀ, ਮੈਂ ਬੜੇ ਫੋਨ ਲਾਏ ਤੁਹਾਨੂੰ, ਤੁਸੀਂ ਫੋਨ ਨਹੀਂ ਚੁੱਕਿਆ। ਭਾਬੀ ਨੂੰ ਵੀ ਫੋਨ ਲਾਇਆ, ਫਿਰ ਮੈਂ ਕਿਹਾ ਤੁਸੀਂ ਕਿਤੇ ਗਏ ਹੋਣੇ ਆ।
ਅੱਛਾ। ਆਹੋ, ਸਾਇਲੈਂਟ ਲੱਗਾ ਸੀ। ਚੱਲ ਜਾ ਤੂੰ ਅੰਦਰ, ਧਿਆਨ ਨਾਲ ਤੁਰੀ ਦਾ ਹੋਈਦਾ ਪਹਿਲਾਂ।
ਚਲੋ ਠੀਕ ਆ, ਮੈਂ ਵੀ ਚੱਲਦਾ ਫਿਰ।
ਉਹ ਜਾ।
ਹੈ ਕਿੱਡਾ ਆਕੜ ਦਾ ਭਰਿਆ ਈ, ਹੱਦ ਹੋ ਗਈ ਇਹਦੇ ਵਾਲੀ ਗੱਲ। ਕੋਈ ਗੈਰ ਬੰਦਾ ਵੀ ਬੂਹੇ ਤੇ ਆਵੇ ਤੇ ਉਹਨੂੰ ਵੀ ਕਿਹਾ ਚਾਹ ਪਾਣੀ ਦੀ ਸੁਲਾ ਮਾਰ ਦਿੰਦਾ ਬੰਦਾ, ਕਹਿੰਦਾ ਆ ਜਾ ਚਾਹ ਪਾਣੀ ਪਿਆ ਦੇਣੇ ਤੈਨੂੰ, ਕੋਈ ਗੱਲ ਨਹੀਂ ਆ। ਜਿੱਦਣ ਪਿੰਡ 'ਚ ਵੋਟਾਂ ਲੈਣੀਆਂ ਸੀ, ਉਦਣ ਜਿੱਥੇ ਜਿੱਥੇ ਮੇਰੀ ਸਾਂਝ ਸੀ ਉੱਥੇ ਨਾਲ, ਨਹੀਂ ਤੂੰ ਮੇਰਾ ਭਰਾ ਹੈ, ਨਾਲ ਚੱਲ, ਨਾਲ ਚੱਲ। ਮੇਰਾ ਇਸ ਪਿੰਡ 'ਚ ਦੱਸ ਭਲਾ ਇਹਦੇ ਨਾਲ ਕੀ ਕੰਮ ਆ ਮੇਰਾ? ਮੈਂ ਦੂਜੇ ਪਿੰਡ ਦਾ, ਇਹ ਦੂਜੇ ਪਿੰਡ ਦਾ ਸਰਪੰਚ। ਮੈਂ ਤਾਂ ਸਿਰਫ ਇੱਕ ਯਾਰੀ ਦੋਸਤੀ ਦੇ ਕਰਕੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ ਆ। ਇੱਕ ਮੋਨੂ ਆਂਦਾ ਸੀ, ਨਹੀਂ ਆਂਦਾ ਤੂੰ ਮੇਰਾ ਯਾਰ ਵਾ, ਇਹਦੀ ਜ਼ਰੂਰ ਮਦਦ ਕਰਨੀ ਆ। ਬੰਦਾ ਝੂਠੇ ਮੂੰਹ ਹੀ ਕਹਿੰਦਾ ਕਿ ਆ ਜਾਓ ਭਾਈ ਚਾਹ ਹੀ ਤੁਸੀਂ ਪੀ ਲਓ, ਕੋਈ ਗੱਲ ਨਹੀਂ ਆ, ਇੰਨੀ ਮਦਦ ਕੀਤੀ ਆ। ਹੱਦ ਹੋ ਗਈ ਇਹਦੇ ਵਾਲੀ ਵੀ।
ਹਾਏ ਨੀ, ਕੀ ਗੱਲ ਹੋ ਗਈ ਆ?
ਭਾਬੀ, ਸੱਟ ਲੱਗ ਗਈ, ਹੋਣਾ ਕੀ ਆ।
ਹਾਏ ਹਾਏ, ਚੱਲ ਆ ਬੈ, ਮੂੰਹ ਤਾਂਹ ਨੂੰ ਚੁੱਕਿਆ ਹੋਣਾ ਵਾ।
ਭਾਬੀ, ਮੂੰਹ ਥੋੜਾ ਤਾਂਹ ਚੁੱਕਿਆ ਵਾ ਮੈਂ।
ਹਾਂ ਤੇ ਫੇਰ ਠੇਡਾ ਵੱਜਾ ਹੋਊਗਾ ਜੇ ਮੂੰਹ ਤਾਂਹ ਚੁੱਕਿਆ ਹੋਊਗਾ ਤੇ।
ਮੈਂ ਤੇ ਆਪਣੀ ਆਪਣੀ ਸਾਈਡ ਭਾਬੀ ਤੁਰੀ ਆਉਣ ਡਈ ਸੀ, ਬੱਸ ਤੋਂ ਉਤਰੀ ਤੇ ਮੈਂ ਆਪਣੇ ਵਾਲੀ ਸਾਈਡ ਹੀ, ਕੋਈ ਰੋਂਗ ਸਾਈਡ ਹੋਵੇ ਨਾ ਤਾਂ ਵੀ ਹੁੰਦਾ ਵਾ ਵੀ ਕੋਈ ਨੇ ਆਪਣੇ ਧਿਆਨ ਜਾਣ ਡਿਆ ਸੀ। ਉਹ ਉਂਤਰਾ ਮੁੰਡਾ ਸੀ ਬੇਵਕੂਫ ਜਿਹਾ, ਉਹਨੇ ਲਿਆ ਕੇ ਸਕੂਟੀ ਵਿੱਚ ਮਾਰੀ ਆ, ਗਿੱਟੇ ਤੇ ਵੱਜੀ ਆ।
ਨੀ ਭੈਣਾ, ਤੈਨੂੰ ਵੀ ਭੁਲੇਖਾ ਨੀਗਾ, ਮੁੰਡੇ ਅੱਜ ਕੱਲ ਰੱਜੇ ਹੁੰਦੇ ਆ ਨਸ਼ੇ ਦੇ ਨਾਲ। ਬੰਦਾ ਤੁਰਿਆ ਜਾਵੇ ਤੇ ਭਾਵੇਂ ਹਾਥੀ, ਉਹਨਾਂ ਨੂੰ ਕਿਹੜਾ ਦਿਖਣਾ, ਆਪਣੀ ਸੰਭਾਲ ਆਪ ਹੀ ਕਰਨੀ ਪੈਂਦੀ ਆ। ਦਿਖਾ ਹਾਂ।
ਉਹ ਰੁਕ ਜਾ ਭਾਬੀ, ਮੈਂ ਸੈਂਡਲ
ਹਾਏ ਨੀ, ਆ ਤੇਰਾ ਤੇ ਪੈਰ ਸੁੱਜਾ ਵਾ।
ਸੁੱਜਾ ਕੀ ਭਾਬੀ, ਆਵੇ ਅੰਦਰ ਵਾਲੇ ਪਾਸੇ ਜ਼ਿਆਦਾ ਪੀੜ ਹੁੰਦੀ ਆ, ਇਹ ਆਵੇ ਹੈ ਵਾਲੇ ਪਾਸੇ ਜ਼ਿਆਦਾ ਪੀੜ ਹੁੰਦੀ ਆ।
ਚੱਲ ਖਲੋ, ਤੇਲ ਹੈਗਾ ਵਾ, ਨਾਲੇ ਗਰਮ ਪੱਟੀ ਹੈਗੀ, ਮੈਂ ਲਿਆਉਣੀ ਆ। ਕੋਈ ਨਾ ਕੋਈ ਬੈਠੇ ਬੈਠੇ ਪੰਗਾ ਪਾਉਣਾ ਹੀ ਹੁੰਦਾ ਵਾ।
ਔਂਤਰਾ ਪਤਾ ਨਹੀਂ ਕੀ ਕਰਨ ਡਿਆ ਸੀ।
ਹਾਂ, ਹੁਣ ਪੀੜ ਤਾਂ ਨਹੀਂ ਹੁੰਦੀ ਜਿਆਦੀ?
ਵੀਰ ਜੀ, ਪੀੜ ਤੇ ਹੋਣ ਡਈ ਆ।
ਤੂੰ ਵੀ ਧਿਆਨ ਨਾਲ ਤੁਰਿਆ ਕਰ ਯਾਰ, 10 ਮਿੰਟ ਉਡੀਕ ਲੈਂਦੀ, ਮੈਂ ਨਹੀਂ ਫੋਨ ਚੁੱਕਿਆ ਤੇ।
ਵੀਰੇ, ਮੈਂ ਤਾਂ ਤੁਹਾਨੂੰ ਫੋਨ ਦੋ ਵਾਰੀ ਲਾਇਆ, ਮੈਨੂੰ ਇਹ ਵੀ ਹੋਣ ਡਿਆ ਪਈ ਥੋੜੀ ਜਿਹੀ ਟੈਨਸ਼ਨ। ਮੈਂ ਕਿਹਾ ਵੀਰਾ ਤੇ ਉਸੇ ਵੇਲੇ ਆਣ ਕੇ ਪਹਿਲਾਂ ਖੜਾ ਹੁੰਦਾ ਇੱਥੇ, ਪਤਾ ਨਹੀਂ ਅੱਜ ਕਿਉਂ ਨਹੀਂ ਆਏ।
ਉਹ ਦਿਮਾਗ ਚੋਂ ਗੱਲ ਨਿਕਲੀ, ਫੋਨ ਸਾਇਲੈਂਟ ਲੱਗਾ ਰਹਿ ਗਿਆ ਕਿਤੇ, ਮੈਂ ਵੇਖਿਆ ਹੀ ਨਹੀਂ।
ਉਹ ਗੱਲ, ਜੇ ਤੁਸੀਂ ਚੱਲ ਜਾਂਦੇ ਆ, ਕੋਈ ਨਾ ਕੋਈ ਇਹ ਮੋਟਰਸਾਈਕਲ ਜਿਹੜਾ ਮਾਰ ਕੇ ਗਿਆ, ਉਹ ਤੇ ਨਾ ਕੰਮ ਹੁੰਦਾ। ਜੇ ਜ਼ਿਆਦਾ ਸੱਟ ਲੱਗ ਜਾਂਦੀ ਫੇਰ ਕੀ ਕਰਨਾ ਸੀ?
ਉਹ ਚੱਲ ਸ਼ੁਕਰ ਕਰ ਬਚਾਅ ਵਾ, ਵੇਖ ਹੁਣ ਹੱਥ ਫੇਰ ਕੇ ਤੇ।
ਹੱਡੀ ਹੁੱਡੀ ਬਚੀ ਆ?
ਸੁੱਜ ਗਿਆ ਵਾ ਪੈਰ।
ਸੋਚ ਤੇ ਆਵੇ ਵੀਰ ਜੀ, ਨਾਲ ਹੀ ਪੈ ਗਈ ਆ। ਸੱਚੀ ਮੈਨੂੰ ਗੁੱਸਾ ਵੀ ਬੜਾ ਚੜਿਆ ਵੀਰ ਜੀ, ਅੱਜ ਮੈਂ ਬਹੁਤ ਗਲਤ ਬੋਲੀ ਉਹਨੂੰ।
ਉਹ ਚੱਲ ਕੋਈ ਨਹੀਂ, ਗੁੱਸੇ 'ਚ ਨਿਕਲ ਹੀ ਜਾਂਦਾ ਮੂੰਹ ਚੋਂ।
ਉਹ ਸ਼ਿੰਦੋ ਤਾਈ ਦੀ ਹੈ ਹੀ ਆ ਕੁੜੀ।
ਆਹੋ।
ਉਹ ਹੱਡੀਆਂ ਦੇ ਡਾਕਟਰ ਦਾ ਕੋਰਸ ਡਈ ਆ ਕਰਨ। ਆ ਜਾਓ, ਮਾੜੀ ਜਿਹੀ ਆਵਾਜ਼ ਮਾਰ ਕੇ ਲਿਆਇਓ, ਉਹਨੂੰ ਵਿਖਾ ਲੈਨੇ ਆ।
ਆਹੋ।
ਜੇ ਤੇ
ਚੱਲ ਮੈਂ ਵੇਖਦਾ ਵਾਂ, ਜੇ ਘਰ ਹੋਈ ਤੇ ਉਹਨੂੰ ਲਿਆਉਣਾ ਵਾ।
ਆਹੋ, ਜੇ ਤੇ ਕੋਈ ਜ਼ਿਆਦਾ ਨੁਕਸ ਹੋਊਗਾ ਨਾ।
ਜੇ ਜਿਆਦੀ ਪੀੜ ਮੈਂ ਡਾਕਟਰ ਕੋਲ ਲੈ ਚੱਲਦੇ ਨਹੀਂ ਤੇ।
ਨਹੀਂ ਨਹੀਂ ਵੀਰ ਜੀ, ਆਵੇ ਭਾਬੀ ਤੇਲ ਲਾਉਣ ਡਈ ਗਰਮ ਪੱਟੀ ਨਾ ਉਵੇਂ।
ਮੈਂ ਕੀ ਕਹਿਣ ਡਈ, ਪਹਿਲਾਂ ਉਹਨੂੰ ਵਿਖਾ ਲੈਨੇ ਆ ਤੇ ਜੇ ਨਾ ਰੁੱਖ ਢੰਗ ਲੱਗੂ ਉਹਦਾ, ਉਹਦੇ ਕੋਲ ਫਿਰ ਐਕਸਰਾ ਕਰਾ ਲਿਆਵਾਂਗੇ ਆ।
ਆ ਫਿਰ ਐਕਸਰਾ ਕਰਾ ਲਿਆਵਾਂਗੇ ਜਾ ਕੇ। ਆ ਘੁੱਟ ਕੇ ਬੰਨ੍ਹ ਦੇ ਪੱਟੀ ਨੂੰ।
ਭਾਬੀ ਠੀਕ ਹੋ ਜੂ?
ਹਾਂ ਹੈ, ਹੋ ਜਾਊਗਾ ਕਿ ਕਿਹੜੀ ਚੀਜ਼ ਦਾ ਅੱਜ ਕੱਲ ਇਲਾਜ ਨਹੀਂ ਹੈਗਾ? ਸਭ ਚੀਜ਼ਾਂ ਦਾ ਇਲਾਜ ਆ, ਬਸ ਵੇਲੇ ਸਿਰ ਪਤਾ ਲੱਗਣਾ ਚਾਹੀਦਾ ਵਾ।
ਦਰਦ ਤੇ ਇੰਨੀ ਹੋਈ ਜਾਣ ਡਈ ਆ ਜਿਵੇਂ ਮੇਰੇ ਤੋਂ ਪੈਰ ਹੀ ਨਹੀਂ ਥੱਲੇ ਧਰਿਆ ਜਾਣਾ।
ਇਹ ਯਾਰ ਮਾੜੀਆਂ ਮੋਟੀਆਂ ਤਾਂ ਸੱਟਾਂ ਲੱਗਦੀਆਂ ਰਹਿੰਦੀਆਂ, ਬਸ ਇਹ ਵੀ ਆਪਣਾ ਧਿਆਨ ਰੱਖਣਾ ਪੈਂਦਾ ਵਾ। ਦੁਨੀਆ ਨਹੀਂ ਅੱਜ ਕੱਲ ਚੰਗੀ, ਅੰਨੇ ਹੋਈ ਫਿਰਦੀ ਦੁਨੀਆ।
ਸੱਚੀ ਗੱਲ ਭਾਬੀ, ਨਾਲੇ ਤੇ ਸਕੂਟੀ ਮਾਰੀ ਤੇ ਨਾਲੇ ਉੱਪਰੋਂ ਆਖਣ ਵੀ ਗਲਤੀ ਹੋ ਗਈ, ਗਲਤੀ ਹੋ ਗਈ, ਮੇਰੀ ਭਾਵੇਂ ਲੱਤ ਟੁੱਟ ਜਾਂਦੀ।
ਤੇ ਜੇ ਨਾ ਗਰਮ ਪੱਟੀ ਕਰ ਹੁੰਦੀ ਫਿਰ ਤੈਨੂੰ ਖੜਨਾ ਹੀ ਪੈਣਾ ਸੀ ਨਾ। ਚੱਲ ਇਹਦੇ ਨਾਲ ਇਹ ਵੀ ਥੋੜੀ ਜਿਹੀ ਰਾਹਤ ਮਿਲ ਜੂਗੀ।
ਹਾਂਜੀ ਆ ਤੇ ਹੈ ਆ, ਗਰਮ ਆ, ਗਰਮੈਸ਼ ਦੇ ਨਾਲ ਫਿਰ ਵੀ ਰਮਾਨ ਆਊਗਾ।
ਪਰ ਨਾ ਤੂੰ ਆਪਣਾ ਧਿਆਨ ਆਪ ਰੱਖਣਾ ਵਾ, ਕਿਸੇ ਦੇ ਆਸਰੇ ਨਹੀਂ ਬੈਠੇ ਰਹਿਣਾ ਵੀ ਕੋਈ ਤੁਹਾਡਾ ਧਿਆਨ ਰੱਖੂਗਾ।
ਠੀਕ ਹੈ ਭਾਬੀ ਜੀ, ਅੱਗੋਂ ਤੋਂ ਮੈਂ ਅੱਗੇ ਪਿੱਛੇ ਵੇਖ ਕੇ ਹੀ ਤੁਰਿਆ ਕਰੂੰਗੀ।
ਠੀਕ ਆ ਨਾ ਹੁਣ?
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਪੂਨਮ?
ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਹੋ?
ਵਧੀਆ, ਮੈਂ ਤੇਰੇ ਵੱਲ ਚੱਲਿਆ ਸੀ।
ਹਾਂਜੀ ਦੱਸੋ ਕੀ ਕੰਮ ਆ?
ਉਹ ਗੁਰਮੀਤ ਦੇ ਨਾ ਪੈਰ ਤੇ ਮੋਜੀ ਆ ਗਈ ਹੈ ਤੇ ਵੇਖੀ ਮਾੜਾ ਜਾਣ ਕੇ।
ਚਲੋ ਕੋਈ ਗੱਲ ਨਹੀਂ, ਵੇਖ ਲੈਨੇ ਆ। ਵੈਸੇ ਤੇ ਮੈਂ ਲੇਟ ਹੋਣ ਡਈ, ਕਲੀਨਿਕ ਤੇ ਜਾਣਾ ਸੀ। ਚਲੋ ਕੋਈ ਨਹੀਂ, ਚੱਲ ਜਾਂਦੇ ਨਾਲ।
ਚੱਲ ਵੇਖ ਜਾ ਮਾੜਾ, ਫਿਰ ਤੈਨੂੰ ਮੈਂ ਛੱਡ ਆਉਣਾ, ਬਹੁਤੀ ਗੱਲ ਆ ਤੇ।
ਚਲੋ ਕੋਈ ਨੀ।
ਹਾਂ ਚੱਲ। ਚੱਲ ਆ ਵੀ ਚੰਗਾ ਇੱਥੇ ਟੱਕਰ ਪਈ ਆ। ਆ ਵੇਖ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਜੇ?
ਵਧੀਆ, ਠੀਕ ਠਾਕ, ਤੂੰ ਸੁਣਾ?
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਕੀ ਹੋ ਗਿਆ ਪੈਰ ਨੂੰ?
ਸੱਟ ਲੱਗ ਗਈ ਜੇ, ਸਕੂਟੀ ਮਾਰਤੀ ਕਿਸੇ ਮੁੰਡੇ ਨੇ।
ਹਾਂ ਹਾਏ, ਧਿਆਨ ਨਾਲ ਨਹੀਂ ਤੁਰ ਸਕਦੇ ਹੋ ਜਾਂ ਜਿੰਨਾ ਸਕੂਟਰੀ ਮਾਰ ਛੜੀ ਆ।
ਨਹੀਂ ਨਹੀਂ ਦੀਦੀ, ਮੈਂ ਤੇ ਧਿਆਨ ਨਾਲ ਹੀ ਚੱਲਣ ਡਈ ਸੀ, ਉਹਨੇ ਪਤਾ ਨਹੀਂ ਨਸ਼ਾ ਨੁਸ਼ਾ ਖਾਧਾ ਸੀ, ਕੀ ਕੀਤਾ ਸੀ ਉਹ ਗੱਲ।
ਨੀ ਮੂਰਖ ਹੈਗੇ ਆ, ਇਹੋ ਕੁਛ ਹੀ ਆ ਦੁਨੀਆ ਤੇ ਹੁਣ। ਕਿਹੜਾ ਕੋਈ ਚੱਜ ਦਾ ਕੰਮ ਆ?
ਅੱਜ ਕੱਲ ਨਾ
ਐਵੇਂ ਲਫੰਡਰਗਿਰੀ ਕਰਦੇ ਆ, ਤੁਰੇ ਫਿਰਦੇ ਆ ਸੜਕਾਂ ਤੇ।
ਸਹੀ ਗੱਲ ਦੀਦੀ ਤੁਹਾਡੀ, ਜਿਹਦੇ ਕੋਲ ਸਕੂਟਰੀ ਜਾਂ ਗੱਡੀ ਹੋਊਗਾ ਨਾ, ਆਪਣੇ ਆਪ ਨੂੰ ਏਦਾਂ ਸਮਝਦਾ ਜਿੱਦਾਂ ਜਹਾਜ਼ ਤੇ ਚੜ ਗਏ ਆ।
ਚਲੋ ਵੇਖ ਤੂੰ ਪੱਟੀ ਖੋਲ ਲੈ।
ਅਗਲੇ ਬੰਦੇ ਨੂੰ ਤਾਂ ਦੇਖਦੇ ਨਹੀਂ।
ਵੇਖਦੇ ਹੀ ਨਹੀਂ, ਬਸ ਘਰਾਂ ਤੋਂ ਚੱਕੀਆਂ ਸਕੂਟੀਆਂ ਨਿਕਲ ਆਏ।
ਮੈਂ ਕਿਹਾ ਚੱਲ ਇੱਕ ਵਾਰੀ ਵਿਖਾ ਲੈਨੇ ਆ, ਕੀ ਪਤਾ ਕੀ ਗੱਲਬਾਤ ਹੋਈ ਹੋਣੀ ਆ। ਓਦਾਂ ਮੈਂ ਪੱਟੀ ਬੰਨਤੀ ਤੇਲ ਮਲ ਕੇ।
ਅੱਛਾ ਅੱਛਾ, ਚਲੋ ਵਧੀਆ ਕੀਤਾ। ਹੋਇਆ ਤੇ ਦੀਦੀ ਕੁਛ ਨਹੀਂ ਆ ਜ਼ਿਆਦਾ, ਬਸ ਆ ਨਾੜ ਤੇ ਨਾੜ ਚੜ ਗਈ ਆ।
ਏਦਾਂ ਕਰਿਓ, ਗਰਮ ਪਾਣੀ ਦੀ ਟਕੋਰ ਕਰ ਦਿਓ ਇਹਨਾਂ ਨੂੰ ਥੋੜਾ ਜਿਹਾ ਵਿੱਚ ਲੂਣ ਪਾ ਕੇ। ਤੇ ਵੈਸੇ ਮੈਂ ਨਾ ਉਦਾਂ ਮਾੜੀ ਜਿਹੀ ਮਸਾਜ ਕਰਕੇ ਥੋੜੀ ਜਿਹੀ ਤੇ ਪੱਟੀ ਬੰਨ੍ਹ ਦਿੰਨੀ ਆ।
ਠੀਕ ਆ। ਮੈਂ ਲਿਆਦਾ ਤੇਲ ਫਿਰ ਉਹ?
ਹਾਂਜੀ ਹਾਂਜੀ, ਲਿਆ ਦਿਓ ਤੇਲ ਜੇ ਹੈਗਾ, ਤੇ ਨਾਲ ਪੇਨ ਕਿਲਰ ਲਿਖ ਦੂੰਗੀ ਤੇ ਉਹ ਲੈ ਆਇਓ।
ਆ ਵੇਖ ਲਾ ਪੂਨਮ ਚੰਗੀ ਤਰ੍ਹਾਂ, ਜੇ ਤੇ ਲੋੜ ਹੈ ਐਕਸਰਾ ਐਕਸਰਾ ਵੀ ਐਕਸਰਾ ਕਰਾ ਲੈਨੇ ਆ।
ਨਹੀਂ ਨਹੀਂ ਭਾਜੀ, ਐਕਸਰਾ ਕਰਾਉਣ ਦੀ ਲੋੜ ਹੀ ਕੋਈ ਨਹੀਂ। ਆਹ ਦੇਖੋ, ਦਿਖਣ ਡਿਆ ਨਾੜ ਤੇ ਨਾੜ ਚੜੀ ਆ, ਉਹਦੇ ਕਰਕੇ ਸੋਜ ਪਈ ਆ।
ਮੇਰਾ ਪੈਰ ਨਹੀਂ ਮੁੜਨ ਦਿਆ।
ਬਾਕੀ ਹੱਡੀ ਹੁੱਡੀ ਠੀਕ ਆ।
ਪੈਰ ਨਹੀਂ ਕਿਸੇ ਪਾਸੇ ਮੁੜਨ ਦਿਆ।
ਬਸ ਆਹ ਦੇਖੋ, ਮੈਂ ਮਸਾਜ ਕਰ ਦੇਣੀ ਆ, ਆਪੇ ਮੁੜ ਜਾਣਾ ਵਾ।
ਇਹ ਜਦੋਂ ਮਚਕੋੜ ਆਈ ਹੋਣੀ ਨਾ, ਉਦੋਂ ਨਾੜ ਤੇ ਨਾੜ ਚੜ ਗਈ ਹੋਣੀ।
10-15 ਮਿੰਟ ਵੇਟ ਕਰੋ।
ਮੈਂ ਤਾਂ ਡਰਦੀ ਕਿਤੇ ਮਾਸ ਹੀ ਨਾ ਪਾਟ ਗਿਆ ਹੋਏ।
ਹਾਂਜੀ ਹਾਂਜੀ। ਨਹੀਂ ਨਹੀਂ, ਮਾਸ ਨਹੀਂ ਪੱਟਾ, ਬਚਾਅ ਹੋ ਗਿਆ।
ਉਹ ਨੇ ਕੁੜੀ ਨੇ ਵੀ ਨਾ ਨਵਾਂ ਹੀ ਜੱਬ ਪਾਤਾ ਵਾ ਤੇ।
ਕੋਈ ਨੀ। ਚਲੋ ਕੋਈ ਨੀ।
ਓਦਾਂ ਪੂਨਮ ਤੇਰਾ ਇੰਨਾ ਕੁ ਤੇ ਸੁੱਖ ਹੈਗਾ ਵਾ ਲਾਗੇ, ਹੁਣ ਡਾਕਟਰ ਦੇ ਖੜਨਾ ਪੈਣਾ ਸੀ, ਉਹਨਾਂ ਨੇ ਕਈ ਟੀਕੇ ਟੂਕੇ ਲੈ ਦੇਣੇ, ਨਾਲ ਦਵਾਈਆਂ ਦੇ ਦੇਣੀਆਂ ਸੀ।
ਚਲੋ ਭਾਬੀ ਜੀ, ਆਪਣੇ ਘਰ ਦੇ ਡਾਕਟਰ ਦਾ ਤੇ ਇਹੋ ਫਾਇਦਾ ਹੁੰਦਾ ਵਾ ਆਪਣੇ ਜੀਆਂ ਨੂੰ।
ਦੀਦੀ ਹੌਲੀ।
ਲਿਆਓ, ਪੱਟੀ ਬੰਨ੍ਹ ਦਿੰਨੀ ਆ ਤੇ ਬਾਕੀ ਥੋੜਾ ਜਿਹਾ ਤੁਰਨ ਫਿਰਨ ਦਾ ਪਰਹੇਜ਼ ਕਰਿਓ ਹਜੇ, ਠੀਕ ਆ?
ਠੀਕ ਆ। ਤੁਰਿਆ ਤੇ ਮੈਥੋਂ ਓਦਾਂ ਹੀ ਨਹੀਂ ਜਾਣ ਡਿਆ, ਮੈਂ ਬੜੀ ਔਖੀ ਜੀ ਘਰ ਆਈ ਆ।
ਚੱਲ ਕੋਈ ਨੀ, ਰਮਾਨ ਕਰਕੇ ਹੁਣ ਛੁੱਟੀਆਂ ਕਰ ਲਾ ਦੋ ਤਿੰਨ।
ਹਾਏ ਵੀਰ ਜੀ, ਹੁਣ ਮੈਨੂੰ ਛੁੱਟੀਆਂ ਵੀ ਕਰਨੀਆਂ ਪੈਣਗੀਆਂ।
ਕਰਨੀਆਂ ਪੈਣਾ, ਨੰਗੇ ਵਾ ਕਿੱਦਾਂ ਜਾਇਆ ਕਰੇਂਗੀ ਕਾਲਜ?
ਹਾਏ ਹਾਏ, ਮੁੜ ਕੇ ਪੇਪਰ ਆ ਗਏ, ਪੜਿਆ ਵੀ ਨਹੀਂ ਜਾਂਦਾ ਹੁੰਦਾ, ਜਾਣਾ ਤੇ ਪੈਣਾ ਹੀ ਆ।
ਉਹ ਚੱਲ ਕੁਛ ਨੀ, ਮੈਂ ਘਰ ਪੜ੍ਹ ਲੂਗੀ।
ਚਲੋ ਕੋਈ ਨੀ ਦੀਦੀ, 2 ਦਿਨਾਂ ਦੀ ਗੱਲ ਆ, ਛੁੱਟੀਆਂ ਕਰ ਲਓ, ਪਰਹੇਜ਼ ਕਰੋਗੇ ਤੇ ਛੇਤੀ ਰਮਾਨ ਆਊਗਾ। ਨਹੀਂ ਤੇ ਫਿਰ ਜੇ ਤੁਸੀਂ ਤੁਰੇ ਫਿਰਦੇ ਰਹੇ ਨਾ ਤੇ ਹੋਰ ਜ਼ਿਆਦਾ ਸੋਜ ਪੈ ਜਾਣੀ ਜੇ।
ਉਹ ਤੇ ਗੱਲ ਦੀਦੀ ਠੀਕ ਆ, ਪਰ ਇਸ ਟਾਈਮ ਦੀ ਜਿਹੜੀ ਪੜ੍ਹਾਈ ਆ ਨਾ, ਉਹ ਵੀ ਮੇਰੇ ਲਈ ਬਹੁਤ ਜ਼ਰੂਰੀ ਆ। ਅੱਗੇ ਮੇਰਾ ਬਹੁਤ ਹੀ ਵਰਕ ਪਿੱਛੇ ਪੈ ਗਿਆ ਵਾ।
ਚਲੋ ਕੋਈ ਗੱਲ ਨਹੀਂ, ਹੁਣ ਸੱਟ ਲੱਗ ਗਈ ਆ, ਸੱਟ ਦੇ ਅੱਗੇ ਥੋੜੀ ਜ਼ੋਰ ਹੈਗਾ ਵਾ।
ਮੈਂ ਵੀ ਭਾਬੀ।
ਤੇ ਚੱਲ ਕੋਈ ਨੀ ਪੂਨਮ, ਮੈਂ ਤੈਨੂੰ ਛੱਡ ਆਉਣਾ ਤੇ ਉੱਥੇ ਮੈਨੂੰ ਪੇਨ ਕਿਲਰ ਦੇ ਦੀ ਤੂੰ ਆਪਣੇ ਕਲੀਨਿਕ ਤੋਂ।
ਹਾਏ ਹਾਏ, ਤੁਸੀਂ ਉਸ ਵੇਲੇ ਕਹਿਣ ਦੇ ਛੱਡਣਾ ਨਾ, ਚਾਹ ਪਾਣੀ ਨਹੀਂ ਪਿਆਲਣਾ ਕੁੜੀ ਨੂੰ?
ਉਹ ਨਹੀਂ ਭਾਬੀ ਜੀ, ਮੈਂ ਲੇਟ ਹੋਣ ਡਈ ਆ, ਆਹ ਤੇ ਵੀਰ ਜੀ ਟੱਕਰ ਗਏ, ਨਹੀਂ ਤੇ ਮੈਂ ਕਦੇ ਦੀ ਪਹੁੰਚ
ਆਈ ਆ ਹੁਣ ਘਰ।
ਚਾਹ ਦੀ ਤੇ Baljit ਮੈਨੂੰ ਵੀ ਪਤਾ ਪਿਉਣੀ ਆ, ਪਰ ਉਹ ਕੁੜੀ ਲੇਟ ਹੁੰਦੀ ਆ।
ਜਾਣਾ ਸੀ ਕਲੀਨਿਕ ਤੇ।
ਅੱਛਾ, ਜਾਣ ਡਈ ਸੀ?
ਆਹੋ ਜਾਣ ਦੀ, ਮੈਨੂੰ ਗਲੀ ਟੱਕਰ ਪਈ ਆ।
ਹਾਂਜੀ।
ਚਲ ਆ, ਮੈਂ ਤੈਨੂੰ ਛੱਡ ਆਉਣਾ, ਉੱਥੋਂ ਮੈਂ ਲੈ ਆਉਣਾ ਦਵਾਈ ਇਹਦੇ ਵਾਸਤੇ।
ਠੀਕ ਠੀਕ ਆ।
ਚਲੋ ਠੀਕ ਆ ਦੀਦੀ, ਪੇਨ ਕਿਲਰ ਮੈਂ ਭਾਜੀ ਨੂੰ ਲੈ ਕੇ ਭੇਜ ਦਿੰਨੀ ਆ ਤੇ ਤੁਸੀਂ ਆਪਣਾ ਧਿਆਨ ਰੱਖਿਓ ਤੁਰਨ ਫਿਰਨ ਦਾ।
ਠੀਕ ਦੀਦੀ।
ਚਲ ਆ ਜਾ।
ਠੀਕ ਆ।
ਚੱਲ ਆ ਕੁੜੀ ਦਾ ਇੰਨਾ ਤੇ ਸੁੱਖ ਹੈਗਾ ਨਾ, ਝੱਟ ਹੀ ਵਿਚਾਰੀ ਵੇਖ ਗਈ, ਮਾਸਾ ਨੀ ਮਿਜਾਜ ਹੈਗੀ ਇਹਦੀ ਕਿਤੇ।
ਠੀਕ ਆ ਭਾਬੀ ਜੀ, ਮੈਨੂੰ ਤੇ ਆਪ ਹੀ ਵੀ ਜੇ ਮੈਨੂੰ ਕਿਤੇ ਖੜਨਾ ਪੈ ਗਿਆ, ਮੈਨੂੰ ਬੜੀ ਟੈਨਸ਼ਨ ਹੋਣ ਡਈ।
ਚੱਲ ਆ ਤੈਨੂੰ ਮੰਜੇ ਤੇ ਕਰਦਾ, ਘੜੀ ਲੰਮੀ ਪੈ ਜਾ। ਆਏ, ਚੱਪਲ ਰਹਿਣ ਦੇ ਇੱਥੇ। ਅੱਗੇ ਕਿਤੇ ਚਾਰ ਚਾਰ ਭਾਈ ਆਉਂਦੇ ਆ ਸਬਜ਼ੀ ਵਾਲੇ, ਹੁਣ ਸਵੇਰ ਦਾ ਕਿਤੇ ਇੱਕ ਨਹੀਂ ਆਇਆ, ਹਾਰ ਕੇ ਦਾਲ ਧਰਤੀ ਆ।
ਸਬਜ਼ੀ ਵਾਲਾ ਭਾਈ ਆ ਗਿਆ ਈ। ਜਾ ਭੱਜ ਕੇ ਹੋ, ਸਬਜ਼ੀ ਲਿਆਏਗੇ।
ਤੇ ਭਾਬੀ, ਸਬਜ਼ੀ ਕੀ ਕਰਨੀ ਆ? ਦਾਲ ਤੇ ਤੁਸੀਂ ਹੁਣ ਧਰੀ ਆ, ਤੜਕਾ ਲਾਉਣ ਲੱਗੇ ਹੋ।
ਵੇਖ ਤਾਂ ਕਿੱਲਣ ਡਿਆ ਈ ਓ। ਜਾ ਹੁਣ ਜਿੰਨਾ ਚਿਰ ਲਈ ਨਾ ਨਾ, ਓਨਾ ਚਿਰ ਇਹਨੇ ਵੀ ਨਹੀਂ ਹਟਣਾ, ਨਹੀਂ ਤੇ ਝੱਟ ਗਾਂਹ ਲੰਘ ਜਾਂਦਾ ਵਾ। ਦਾਲ ਤੇ ਮੈਂ ਧਰ ਲਈ ਆ, ਤੇਰੇ ਵੀਰ ਨੂੰ ਸ਼ਿਮਲਾ ਮਿਰਚ ਪਸੰਦ ਵਾ, ਉਹ ਸਵੇਰ ਦਾ ਕਹਿਣ ਡਿਆ ਵੀ ਸ਼ਿਮਲਾ ਮਿਰਚ ਬਣਾਈ। ਉਹ ਭਾਈ ਨੂੰ ਉਡੀਕ ਉਡੀਕ ਕੇ ਹਾਰ ਕੇ ਮੈਂ ਦਾਲ ਧਰਤੀ ਆ। ਜਾ ਲੈ ਆ ਫਟਾਫਟ, ਨਾਲ ਹੀ ਬਣਾ ਲਾਂਗੇ।
ਚਲੋ ਮੈਂ ਲੈ ਆਉਣੀ ਜੇ ਵੀਰ ਜੀ ਨੂੰ ਮਿਰਚ ਪਸੰਦ ਆ ਤੇ।
ਆਹੋ, ਇਹਨੂੰ ਵੀ ਤੜਕਾ ਲਾ ਲਾਂਗੇ ਤੇ ਸ਼ਿਮਲਾ ਮਿਰਚ ਵੀ ਬਣਾ ਲਾਂਗੇ।
ਹਾਏ ਹਾਏ, ਭਾਈ ਹੀ ਕਿ ਬਾਬਰੋਲਾ? ਹਾਏ, ਨਖੱਤਾ ਕਿੱਥੇ ਚਲ ਗਿਆ ਵਾ? ਉੱਥੇ ਵੀ ਨਹੀਂ ਹੈਗਾ। ਭਾਬੀ ਨੇ ਮੈਨੂੰ ਗੁੱਸੇ ਹੋਣਾ ਵਾ ਵੀ ਤੂੰ ਨਹੀਂ ਛੇਤੀ ਗਈ ਤੇ ਭਾਈ ਚਲ ਗਿਆ।
ਓਏ ਰੱਬ, ਅੱਜ ਵੇਖੇ ਕਿੰਨਾ ਦਿਆਲ ਹੋਇਆ ਈ।
ਹਾਏ, ਸ਼ਿਮਲਾ ਮਿਰਚ ਦੀ ਸਬਜ਼ੀ ਵੀਰ ਜੀ ਨੇ ਖਾਣੀ ਸੀ।
ਬਾਹਰ ਹੀ ਖਲੋਤੀ ਮਿਲ ਗਈ ਅੱਜ ਮੈਨੂੰ।
ਭਾਬੀ ਫੇਰ ਕਾਹਲੇ ਪੈ ਜਾਂਦੇ ਆ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਕਿੱਦਾਂ, ਠੀਕ ਠਾਕ ਹੋਣਾ?
ਬਸ ਠੀਕ, ਹਾਂ ਵਧੀਆ ਵਾ।
ਪੈਰ ਸਹੀ ਹੋ ਗਿਆ ਤੁਹਾਡਾ ਹੁਣ?
ਨਹੀਂ ਨਹੀਂ, ਹੁਣ ਤੇ ਠੀਕ ਆ।
ਹਾਂ, ਮੈਨੂੰ ਲੱਗਣ ਹੀ ਦਿਆ ਅੱਜ ਤੁਸੀਂ ਤੁਰ ਕੇ ਬਾਹਰ ਆ ਗਏ ਹੋ।
ਨਹੀਂ ਠੀਕ ਆ, ਦਵਾਈ ਦਵਾਈ ਸੀ ਤੇ ਉਹ ਨਸ ਤੇ ਨਸ ਜੀ ਚੜੀ ਸੀ।
ਅੱਛਾ ਅੱਛਾ ਅੱਛਾ।
ਹਾਂ, ਉਹ ਪੱਟੀ ਗਰਮ ਕੀਤੀ, ਠੀਕ ਹੋ ਗਿਆ ਏ।
ਮੈਂ ਵੀ ਇੱਧਰ ਤੇ ਨਿਕਲ ਰਿਹਾ ਸੀ ਤੇ ਅਚਾਨਕ ਤੁਸੀਂ ਮਿਲ ਗਏ। ਮੈਂ ਕਿਹਾ ਚੱਲ ਹਾਲ ਚਾਲ ਪੁੱਛ ਲਈਏ, ਕਿੱਦਾਂ, ਠੀਕ ਠਾਕ ਹੋ?
ਅੱਛਾ, ਚੱਲ ਆ ਜਾਓ ਘਰੇ ਫਿਰ।
ਨਹੀਂ, ਘਰੇ ਕੀ ਆਉਣਾ ਵਾ, ਉਦੋਂ ਦੇ ਵੀਰ ਤੁਹਾਡੇ ਨੇ ਚਾਹ ਤੱਕ ਨਹੀਂ ਪੁੱਛਿਆ, ਤੁਹਾਨੂੰ ਛੱਡ ਕੇ ਗਿਆ ਘਰੇ ਮੈਂ ਚੇਚਾ ਆਣ ਕੇ।
ਉਹ ਪਤਾ ਕੀ ਸੀ, ਮੇਰੇ ਸੱਟ ਲੱਗੀ ਸੀ, ਵੀਰ ਜੀ ਘਬਰਾ ਬਹੁਤ ਗਏ। ਉਹ ਤੇ ਮੈਨੂੰ ਬੁਖਾਰ ਚੜ ਜੇ ਤੇ ਰੋਟੀ ਪਾਣੀ ਉਹਨਾਂ ਨੂੰ ਭੁੱਲ ਜਾਂਦਾ। ਉਹ ਭਾਬੀ ਜੀ ਨੂੰ ਹੀ ਗੁੱਸੇ ਹੋਈ ਜਾਣਗੇ ਵੀ ਬੁਖਾਰ ਚੜ ਗਿਆ, ਪਹਿਲਾਂ ਇਹਦੀ ਦਵਾਈ ਲੈ ਆਈਏ, ਕੰਮ ਬਾਅਦ ਚ ਹੋ ਜਾਣਗੇ। ਮੇਰਾ ਦੁੱਖ ਤੇ ਮਾਸਾ ਨਹੀਂ ਜਰਿਆ ਜਾਂਦਾ ਉਹਨਾਂ ਕੋਲੋਂ। ਬੜੇ ਪਰੇਸ਼ਾਨ ਹੋ ਜਾਂਦੇ ਸੱਚੀ।
ਲੈ, ਹੱਦ ਹੋ ਗਈ ਆ।
ਮੈਂ ਕਹਿੰਦੀ ਸਾਰਿਆਂ ਨੂੰ ਇਦਾਂ ਦੇ ਵੀਰ ਮਿਲਣ ਜਿੱਦਾਂ ਦਾ ਮੇਰਾ ਵੀਰ ਆ।
ਲੈ, ਮੈਨੂੰ ਵੀ ਗੁੱਸਾ ਹੀ ਆ ਗਿਆ। ਮੈਂ ਵੀ ਘਰ ਦੇ ਕੰਮ ਧੰਦੇ ਕਰਦਾ ਪਿਆ, ਇਕੱਲਾ ਹੈਗਾ ਘਰੇ, ਤੇ ਫਿਰ ਮੈਂ ਅੱਜ ਸਵੇਰ ਦਾ ਤੁਹਾਡਾ ਪਤਾ ਲੈਣ ਨਹੀਂ ਆਇਆ ਗਿਆ ਮੇਰੇ ਕੋਲੋਂ।
ਕੱਲਾ ਮਤਲਬ ਕਿ?
ਆਹੋ, ਇਕੱਲੇ ਹੀ ਆ, ਮੇਰਾ ਕਿਹੜਾ ਵਿਆਹ ਹੋਇਆ ਹਾਲੀ ਕੋਈ ਵੀ।
ਵਿਆਹ ਨਹੀਂ ਤੇ ਵਿਆਹ ਕਿਉਂ ਨਹੀਂ ਕਰਾਇਆ ਭਲਾ ਹਜੇ ਤੱਕ?
ਉਦਾਂ ਨਹੀਂ, ਉਦਾਂ ਤੁਹਾਨੂੰ ਇੱਕ ਗੱਲ ਕਵਾਂ?
ਗੱਲ ਬਾਅਦ ਚ, ਪਹਿਲਾਂ ਦੱਸੋ ਵੀ ਸਟੱਡੀ ਤੇ ਕੋਈ ਤੁਸੀਂ ਕਰਦੇ ਨਹੀਂ। ਬੰਦਾ ਸਟੱਡੀ ਕਰਦਾ ਹੋਵੇ ਤੇ ਵੱਡੀ ਉਮਰ ਹੋ ਹੀ ਜਾਂਦੀ, ਕੋਈ ਗੱਲ ਨਹੀਂ, ਕਿਉਂ ਕਈ ਕੋਰਸ ਹੁੰਦੇ ਆ ਕਰਨ ਵਾਲੇ। ਤੇ ਤੁਸੀਂ ਏਦਾਂ ਵਿਆਹ ਕਿਉਂ ਨਹੀਂ ਕਰਾਇਆ?
ਕੋਈ ਕੁੜੀ ਨਹੀਂ ਲੱਭੀ ਅੱਜ ਤੱਕ।
ਏਦਾਂ ਦੀ ਕਿਹੜੀ ਕੁੜੀ ਲੱਭਣੀ ਆ ਵੀ ਜਿਹੜੀ ਲੱਭੀ ਨਹੀਂ ਕਿ ਤੁਹਾਡੇ ਲਈ ਬਣੀ ਨਹੀਂ?
ਗੁੱਸਾ ਤਾਂ ਨਾ ਕਰੋਗੇ, ਤੁਹਾਨੂੰ ਮੈਂ ਸੱਚੀ ਗੱਲ ਦੱਸਾਂ?
ਨਹੀਂ ਨਹੀਂ, ਮੈਂ ਤੇਰੀ ਗੱਲ ਦਾ ਗੁੱਸਾ ਕਿਉਂ ਕਰੂੰਗੀ ਭਲਾ?
ਤੇ ਤੁਹਾਡੇ ਵਰਗੀ ਕੋਈ ਕੁੜੀ ਨਹੀਂ ਲੱਭੀ ਨਾ ਅੱਜ ਤੱਕ।
ਮੇਰੇ ਵਰਗੀ?
ਹੋਰ ਕੀ, ਜਿੰਨੇ ਤੁਸੀਂ ਸੋਹਣੇ ਹੋ, ਇਦਾਂ ਦੀ ਕੋਈ ਸੋਹਣੀ ਕੁੜੀ ਲੱਭੇ ਤੇ ਫੇਰ ਮੈਂ ਵਿਆਹ ਵੀ ਕਰਾਵਾਂ ਉਹਦੇ ਨਾਲ।
ਮੇਰੇ 'ਚ ਇਦਾਂ ਦਾ ਕੀ ਖਾਸ ਆ ਵੀ ਜਿਹੜੀ ਮੈਂ ਸੋਹਣੀ ਆ ਤੇ ਮੇਰੇ ਵਰਗੀ ਕੁੜੀ ਕੋਈ ਹੋਰ ਨਹੀਂ ਬਣੀ?
ਲੈ, ਤੁਹਾਨੂੰ ਫਿਰ ਤੁਸੀਂ ਆ ਮੇਰੀਆਂ ਨਿਗਾਹ ਨਾਲ ਵੇਖੋ ਤੁਸੀਂ।
ਜਾ।
ਤੁਸੀਂ ਕਿੱਡੇ ਸੋਹਣੇ ਹੋ।
ਕੰਮ ਕਰ ਜਾ ਕੇ। ਤੇਰੀ ਨਿਗਾਹ ਨਾਲ ਮੈਂ, ਹੁਣ ਤੇਰੀਆਂ ਅੱਖਾਂ, ਮੈਂ ਆਪਣੀਆਂ ਅੱਖਾਂ ਦੀ ਜਗ੍ਹਾ ਕਿੱਥੋਂ ਲਾ ਲਾਂ?
ਲਾਓ ਤੇ ਸਹੀ ਕਿਤੇ ਤੁਸੀਂ ਮੇਰੀਆਂ ਅੱਖਾਂ ਆਪਣੀ ਨਿਗਾਹ ਦੇ ਵਿੱਚ।
ਓ ਜਾ ਜਾ, ਇੰਨੀਆਂ ਮਜ਼ਾਕਾਂ ਨਾ ਕਰ।
ਲੈ, ਮੈਂ ਮਜ਼ਾਕ ਨਹੀਂ ਕਰਨ ਦਿਆ, ਸੀਰੀਅਸ ਕਹਿਣ ਦਿਆ। ਅੱਜ ਤੁਸੀਂ ਵਾਕਈ ਗੱਲ ਬੜੇ ਸੋਹਣੇ ਲੱਗਣ ਦਏ ਹੋ।
ਅੱਜ ਨਾ ਮੈਂ ਨਹੀਂ ਸੋਹਣੀ ਲੱਗਣ ਡਈ, ਆ ਕੁਦਰਤੀ ਮੌਸਮ ਹੀ ਇੰਨਾ ਸੋਹਣਾ ਵਾ।
ਔਰ ਮੌਸਮ ਤੇ ਚਲੋ ਹੈ ਹੀ ਹੈ ਸੋਹਣਾ, ਹਲਕਾ ਹਲਕਾ ਬਾਰਿਸ਼ ਹੁੰਦੀ ਹੈ, ਪਰ ਤੁਸੀਂ ਜ਼ਿਆਦਾ ਹੀ ਕੁਝ ਸੋਹਣੇ ਹੋ।
ਜਾ ਜਾ, ਇੰਨੀ ਤਾਰੀਫ ਨਾ ਕਰ ਮੇਰੀ। ਆਜਾ, ਚਾਹ ਪੀਣੀ ਤੇ ਆਜਾ ਕਰਨੀ ਤੇ ਫਿਰ ਮੈਂ ਚੱਲਦੀ ਆ।
ਨਹੀਂ ਨਹੀਂ, ਚਾਹ ਨਹੀਂ ਪੀਣੀ, ਕਿਸੇ ਦਿਨ ਫੇਰ ਪੀਵਾਂਗੇ, ਕੋਈ ਗੱਲ ਨਹੀਂ।
ਬਾਏ।
ਬਾਏ। ਮਨੀਸ਼ਾ, ਲੱਗਦਾ ਗੱਲ ਬਣੀ ਜਾਣੀ, ਬਸ ਇੱਕ ਦੋ ਗੇੜਿਆਂ ਦੀ ਹੋਰ ਲੋੜ ਹੈਗੀ ਆ। ਲੱਗਦਾ ਮਨ ਚ ਉਹਦੇ ਵੀ ਕੋਈ ਨਾ ਕੋਈ ਹੈਗਾ ਮੇਰੇ ਵਾਸਤੇ। ਚਾਹ ਨੂੰ ਪੁੱਛਣ ਡਈ ਆ, ਹੌਲੀ ਹੌਲੀ ਕੋਈ ਗੱਲ ਨਹੀਂ ਆ, ਹੋਰ ਵੀ ਗੱਲਾਂ ਬਾਤਾਂ ਕਰੂਗੀ। Bye bye.
ਕਿੰਨਾ ਚਿਰ ਲਾਤਾ ਵਾ, ਹਜੇ ਤੱਕ ਆਈ ਨਹੀਂ ਆ।
ਭਾਬੀ ਜੀ, ਮੈਂ ਤੇ ਜਿੰਨਾ ਚਿਰ ਨੂੰ ਗਈ ਉੱਥੇ ਤੇ ਕੋਈ ਵੀ ਨਹੀਂ ਹੈਗਾ ਸੀ। ਮੈਂ ਤੇ ਇੱਧਰ ਵੇਖ, ਉੱਧਰ ਵੇਖ।
ਨਹੀਂ, ਭਾਈ ਵੀ ਖਰੇ ਕਿੱਦਾਂ ਦੇ ਆ, ਆ ਦਿੰਦੇ ਪਹਿਲਾਂ ਹੀ ਆਣ ਕੇ ਖਲੋਤੀਆਂ ਹੋਣ ਤੇ ਫੇਰ ਅਸੀਂ ਸਬਜ਼ੀ ਤੋਲ ਕੇ ਦਵਾਂਗੇ। ਫੇਰ ਜੇ ਨਹੀਂ ਸੀ ਭਾਈ ਹੈਗਾ ਤੇ ਤੂੰ ਇੰਨਾ ਚਿਰ ਇੱਥੇ ਉੱਥੇ ਕੀ ਕਰਦੀ ਰਹੀ?
ਲੈ ਭਾਬੀ, ਮੈਂ ਕੀ ਕਰਨਾ ਸੀ? ਮੈਂ ਤੇ ਗਾਂਹ ਝਾਤੀ ਮਾਰਨ ਲੱਗ ਪਈ, ਚੱਲ ਕਿਸੇ ਦੇ ਗੇਟ ਗਾੜੀ ਗਿਆ ਹੋਊਗਾ ਤੇ ਮੁੜ ਕੇ ਆ ਜਾਊਗਾ, ਚੱਲ ਮੈਂ ਫੇਰ ਸਬਜ਼ੀ ਲੈ ਲਾਂਗੀ। ਮੈਂ ਹੋਰ ਕੀ ਕਰਨਾ ਸੀ? ਇੱਕ ਨਿੱਕਾ ਨਿੱਕਾ ਜਿਹਾ ਬਾਹਰ ਮੀਂਹ ਲੱਥਾ, ਇੰਨੀ ਵਧੀਆ ਹਵਾ ਚੱਲਣ ਡਈ ਤੇ ਮੈਂ ਕਿਹਾ ਚੱਲ ਮੈਂ ਖੜ ਜਾਂਦੀ ਆ, ਉਹਦੀ ਵੇਟ ਕਰ ਲੈਨੀ ਆ ਭਾਈ ਦੀ।
ਜਦੋਂ ਨਾ ਨਾ ਕੋਈ ਆਵੇ ਮੁੜ ਕੇ, ਉਸੇ ਵੇਲੇ ਘਰ ਨੂੰ ਮੁੜ ਪਈਦਾ ਹੋਈਦਾ ਵਾ। ਨਹੀਂ ਹੁਣ ਤੇਰੇ ਵੀਰ ਦੀ ਕਿੰਨੀ ਇੱਜ਼ਤ ਵਾ, ਬੁਰੇ ਲੱਗੀਦਾ ਗੇਟ 'ਚ ਖਲੋਤੇ ਹੀ।
ਭਾਬੀ, ਮੈਨੂੰ ਪਤਾ ਵਾ ਵੀਰੇ ਦੀ ਕਿੰਨੀ ਇੱਜ਼ਤ ਆ। ਗੇਟ 'ਚ ਖਲੋਤੇ, ਆਪਣੇ ਤੇ ਗੇਟ 'ਚ ਖਲੋਤੀ ਹਾਂ, ਗੇਟ ਤੇ ਖਲੋਤੀ ਖਲੋਤੀ ਗਲੀ 'ਚ ਵੀ ਕੋਈ ਨਹੀਂ ਕਿਤੇ ਵੀ ਹੈਗਾ ਸੀ।
ਹੋਵੇ ਚਾਹੇ ਨਾ ਹੋਵੇ, ਕਿਸੇ ਦਾ ਕੀ ਪਤਾ ਕਿਹੜੇ ਵੇਲੇ ਕਿੱਧਰੋਂ ਕੋਈ ਨਿਕਲ ਆਵੇ। ਨਾਲੇ ਖਲੋਤਾ ਬੰਦਾ ਬੁਰਾ ਲੱਗਦਾ, ਕਿਸੇ ਨੇ ਕਹਿਣਾ ਇਹਨਾਂ ਦੀ ਕੁੜੀ ਇੱਥੇ ਖਲੋਤੀ ਰਹਿੰਦੀ ਆ।
ਓ ਭਾਬੀ, ਕਿਹੜੀ ਪੁਰਾਣੀ ਸੋਚ ਵਿੱਚ ਡੁੱਬੀ ਫਿਰਨ ਡਈ ਆ?
ਚੱਲ ਜਾ ਭੈਣਾ ਫਿਰ, ਸੌ ਬਹਾਨੇ ਲੱਭੇ ਹੁੰਦੇ ਆ। ਇੱਕ ਭਾਈ ਮਰ ਜਾਣਾ, ਸੰਗ ਤੇ ਐ ਪਾੜਿਆ ਸੀ ਜਿੱਦਾਂ ਸਾਰੀ ਸਬਜ਼ੀ ਇੱਥੇ ਹੀ ਵੇਚ ਜਾਣੀ ਆ, ਤੇ ਮੁੜ ਕੇ ਉੱਡ ਗਿਆ ਗਾਂਹ ਨੂੰ।
ਮੇਰੀ ਤੇ ਅੱਖ 'ਚ ਨੀਂਦ ਨਹੀਂ ਪੈਣ ਡਈ, ਤੂੰ ਕਿੱਦਾਂ ਸੌਂ ਗਈ ਆ? ਮੈਂ ਜਦੋਂ ਦਾ ਤੈਨੂੰ ਵੇਖ ਕੇ ਗਿਆ ਵਾਂ, ਮੇਰਾ ਤਾਂ ਜੀ ਨਹੀਂ ਲੱਗਣ ਡਿਆ ਕਿਤੇ ਵੀ।
ਤੂੰ ਇੱਥੇ?
ਹਾਂ, ਮੈਂ ਇੱਥੇ।
ਮੇਰੇ ਵੱਲ ਕਿਉਂ ਵੇਖੀ ਜਾਂਦਾ ਵਾ?
ਸਹੀ ਗੱਲ, ਤੂੰ ਮੈਨੂੰ ਬਹੁਤ ਸੋਹਣੀ ਲੱਗਣ ਡਈ ਅੱਜ। ਜੇ ਤੂੰ ਮੇਰੇ ਘਰ ਕਿਤੇ ਆ ਜੇ ਨਾ, ਕਸਮ ਨਾਲ ਮੈਂ ਤੈਨੂੰ ਬੈੱਡ ਤੋਂ ਥੱਲੇ ਪੈਰ ਨਾ ਲਾਉਣ ਦੇਵਾਂ। ਤੈਨੂੰ ਮੈਂ ਆਪਣੇ ਘਰੇ ਰਾਣੀਆਂ ਵਾਂਗ ਰੱਖਾਂ, ਰਾਣੀਆਂ ਵਾਂਗ।
ਸੱਚੀ?
ਹੋਰ ਕੀ।
ਇੰਨਾ ਪਿਆਰ ਕਰਦਾ ਮੈਨੂੰ?
ਮੈਂ ਤੇਰੇ ਨਾਲ ਬਹੁਤ ਜ਼ਿਆਦਾ ਪਿਆਰ ਕਰਦਾ, ਦਿਲੋਂ ਪਿਆਰ ਕਰਦਾ। ਮੇਰਾ ਜੀ ਕਰਦਾ ਤੈਨੂੰ ਆਪਣੇ ਘਰ ਜਿੱਦਾਂ ਰੱਬ ਨੂੰ ਨਹੀਂ ਪੂਜੀਦਾ, ਇਦਾਂ ਪੂਜਾਂ ਤੈਨੂੰ ਮੈਂ।
ਸੱਚੀ ਸੱਚੀ? ਇਹ ਕੀ ਸੁਪਨਾ ਸੀ? ਮੇਰਾ ਵੀ ਦਿਮਾਗ ਪਤਾ ਨਹੀਂ ਕਿੱਥੇ ਖੋ ਗਿਆ, ਕਿੱਥੇ ਮੈਂ ਸੁਪਨਿਆਂ 'ਚ ਤੁਰੀ ਫਿਰਦੀ ਆ। ਮੇਰਾ ਦਿਲ ਹੀ ਧੜਕੀ ਜਾਣ ਦਿਆ ਵਾ।
ਮਨੂ, ਓ ਮਨੂ।
ਓਏ ਆ ਜਾ, ਆ ਜਾ, ਘਰੇ ਹੀ ਆ, ਆ ਜਾ।
ਘਰੇ ਹੀ ਆ। ਹੋਰ ਕਿੱਦਾਂ?
ਵਧੀਆ, ਤੂੰ ਸੁਣਾ?
ਬਸ ਠੀਕ ਠਾਕ, ਵਧੀਆ।
ਹੋਰ ਫਿਰ ਕਿੱਦਾਂ ਆਉਣੇ ਹੋਏ?
ਬਸ ਕੰਮ ਆਇਆ ਸੀ ਯਾਰ ਤੇਰੇ ਲਈ ਇੱਕ ਯਾਰ।
ਕੰਮ ਆਇਆ ਵਾਂ? ਤੇਰੇ ਅਗਾੜੀ ਹੱਥ ਜੋੜੇ ਈ ਓ ਭਰਾ, ਭਾਂਡਾ ਨਾ ਮੰਗੀਂ ਹੁਣ ਮੇਰੇ ਕੋਲ ਕੋਈ। ਸਾਰੀ ਰਸੋਈ ਤੂੰ ਮੇਰੀ ਖਾਲੀ ਕਰਤੀ ਆ।
ਉਹ ਨਹੀਂ ਭਾਂਡਾ ਮੰਗਦਾ, ਤੂੰ 24 ਘੰਟੇ ਭਾਂਡਿਆਂ ਮਗਰ ਹੀ ਪਿਆ ਰਿਹਾ ਕਰ। ਮਾਤਾ ਕਿੱਧਰ ਗਈ ਅੱਜ? ਮਾਤਾ ਨਹੀਂ ਦਿਖਣ ਦੀ ਕਿਤੇ?
ਸ਼ੁਕਰ ਕਰ ਮਾਤਾ ਹੈ ਨਹੀਂ ਆ ਘਰੇ, ਜੇ ਕਿਤੇ ਤੈਨੂੰ ਵੇਖ ਲੈਂਦੀ ਨਾ, ਤੈਨੂੰ ਇੱਥੋਂ ਹੀ ਭਜਾ ਦੇਣਾ ਇਹਨੇ ਤੇ ਨਾਲ ਹੀ ਮੈਨੂੰ ਵੀ ਕੱਢ ਦੇਣਾ ਸੀ ਘਰੋਂ ਬਾਹਰ।
ਗਈ ਗਈ ਆ ਕਿਤੇ ਮਾਤਾ ਅੱਜ?
ਉਹ ਗਈ ਕਿਸੇ ਦੇ ਘਰ।
ਚੱਲ ਇਹ ਵੀ ਚੰਗਾ ਆ, ਸ਼ੁਕਰ ਮਾਲਕ ਦਾ, ਕਿਤੇ ਨਹੀਂ ਮਾਤਾ ਨੇ ਆਉਣਾ, ਮੇਰੇ ਤੇ ਹਨੇਰੀ ਲਿਆ ਦੇਣੀ ਉੱਥੇ ਹੀ ਉਹਨੇ। ਹੋਰ ਸੁਣਾ ਫਿਰ?
ਵਧੀਆ ਵਾ, ਬਾਕੀ ਠੀਕ ਆ।
ਕੰਮ ਆਇਆ ਸੀ ਯਾਰ ਤੇਰੇ ਲਈ, ਇੱਕ ਮੇਰਾ ਕੰਮ ਕਰ ਯਾਰ ਤੂੰ।
ਚੱਜ ਦਾ ਦੱਸੀਂ ਕੋਈ ਕੰਮ।
ਚੱਜ ਦਾ ਹੀ ਦੱਸੂਗਾ ਤੈਨੂੰ, ਅੱਗੇ ਕੰਮ ਮਾੜਾ ਦੱਸਿਆ ਕੰਮ ਕੋਈ?
ਕੰਮ ਨੂੰ ਛੱਡ ਤੇ ਤੂੰ ਮੈਨੂੰ ਇੰਜ ਦੱਸ, ਤੇਰੀ ਲਵ ਸਟੋਰੀ ਕਿੱਥੇ ਕੁ ਪਹੁੰਚੀ ਆ?
ਲਵ ਸਟੋਰੀ ਬਸ ਬਣ ਗਈ ਇਹ ਗੱਲ।
ਹਾਂ।
ਤੈਨੂੰ ਮੈਂ ਪਹਿਲਾਂ ਦੱਸਿਆ ਸੀ ਮੈਂ ਕਿੱਡਾ ਤਕੜਾ ਸ਼ਿਕਾਰੀ ਆ। ਕਬੂਤਰੀ ਬਸ ਨਾ ਨੇੜੇ ਨੇੜੇ ਉੱਡਦੀ ਫਿਰਦੀ ਆ। ਮੈਂ ਆਪਣੇ ਖੁੱਡੇ 'ਚ ਵਹਿਣ ਹੀ ਵਾਲੀ ਆ, ਟੈਨਸ਼ਨ ਨਾ ਲੈ ਹੁਣ। ਮੈਂ ਗੇਮ ਹੀ ਇਹੋ ਜਿਹੀ ਪਾਉਣਾ ਵਾ।
ਜਾਦੂ ਮੰਤਰ ਤਾਂ ਨਹੀਂ ਕਰਦਾ ਕਿਤੇ ਕੋਈ?
ਲੈ, ਜਾਦੂ ਮੰਤਰਾਂ ਦੀ ਕਿਹੜੀ ਗੱਲ ਆ, ਅਸੀਂ ਘੱਟ ਸੋਹਣੇ ਸੁਨੱਖੇ ਕਿਤੇ। ਅੱਖੋਂ ਤੈਨੂੰ ਪਤਾ ਬਿੱਲਾ ਮੈਂ, ਜਦੋਂ ਮੈਂ ਵੇਖ ਲਾਂ ਨਾ ਇੱਕ ਵਾਰੀ, ਉਦੋਂ ਭੱਜ ਕੇ ਆਉਂਦੀ ਮੇਰੇ ਵੱਲੋਂ।
ਆਹੋ, ਉਹ ਤੇ ਮੈਨੂੰ ਚੱਲ ਤੇਰਾ ਪਤਾ ਹੀ ਆ, ਸਾਲਿਆ ਸੋਹਣਾ ਸੁਨੱਖਾ ਬਥੇਰਾ ਵਾ ਤੂੰ। ਝੱਟ ਮੁਰਗੀਆਂ ਫਸਾ ਲੈਂਦਾ।
ਆਹ ਤਾਂ ਹੀ ਤੇ ਫੇਰ ਤਾਂ ਹੀ ਤੈਨੂੰ ਕਹਿਣ ਡਿਆ।
ਤੇ ਮੇਰੀ ਗੱਲ ਸੁਣ ਲੈ ਇੱਕ।
ਹਾਂ।
ਸਰਪੰਚ ਨੂੰ ਕਿਤੇ ਪਤਾ ਲੱਗ ਗਿਆ ਨਾ, ਤੇ ਤੇਰਾ ਉਹਨੇ ਕਰ ਦੇਣਾ ਹੀ ਕੰਮ।
ਉਹ ਤੂੰ ਸਰਪੰਚ ਦੀ ਟੈਨਸ਼ਨ ਨਾ ਲੈ, ਆਸ਼ਕ ਦੇ ਜੰਮਾ ਹੀ ਕੁੱਟ ਖਾਣ ਨੂੰ ਤੇ ਇਹ ਕੰਮ ਕਰ ਲੂੰਗਾ। ਟੈਨਸ਼ਨ ਕਾਹਤੋਂ ਲੈਣਾ? ਹੁਣ ਵੇਖ ਸੋਹਣੀ ਮਹੀਵਾਲ।
ਮਿਰਜ਼ਾ ਹੋਰ ਰਹਿ ਗਿਆ ਈ ਉਹ।
ਮਿਰਜ਼ਾ
ਅਗਲਾ ਕੀਤਾ ਸੀ ਨਾ ਫੇਰ ਇੰਨਾ ਇੰਨਾ ਨਿੱਕਾ ਨਿੱਕਾ ਕੀਤਾ ਸੀ ਨਾ।
ਉਹ ਵੀ ਕੋਈ ਬੰਦਾ ਹੀ ਭੱਜ ਨਹੀਂ ਪਾਇਆ।
ਆਹਾ, ਭੱਜ ਨਹੀਂ ਪਾਇਆ, ਅਗਲਿਆਂ ਨੇ ਲੰਮੇ ਪਾ ਕੇ ਨਾ ਤੇ ਕਰਤਾ ਸੀ ਉਹਦਾ ਕੰਮ।
ਆਹ ਕੋਈ ਨਹੀਂ, ਉਹ ਟੈਨਸ਼ਨ ਨਾ ਲੈ ਤੂੰ। ਇਹ ਆਪਾਂ ਸਾਰੇ ਕੰਮ ਨਾ ਜਿਹੜੇ ਆਪਣੇ ਖਾਧੇ ਪੀਤੇ ਆ, ਇਹ ਪਰਵਾਹ ਨਾ ਕਰ ਤੂੰ। ਤੈਨੂੰ ਪਤਾ ਹੈਗਾ ਮੇਰਾ ਅੱਗੇ ਵੀ ਕਿੱਦਾਂ ਦਾ ਹੈਗਾ ਮੈਂ।
ਚੱਲ ਕੋਈ ਨਹੀਂ, ਜਿੱਦਣ ਆਪਣੇ ਕਾਇਮ ਰੱਖ ਫਿਰ ਆਪਣੇ।